ਵੀਰ ਮੇਰਿਓ, ਸੁੱਖੀ ਆ ਨਾ ਜਿਹਨੇ ਇਹਨੂੰ ਘੱਲਿਆ 2-3 ਹਜ਼ਾਰ ਰੁਪਈਆ ਦੇ ਕੇ ਕਿ ਤੂੰ ਇਦਾਂ ਕਰ ਦੇ, ਇਦਾਂ, ਹਨਾ। ਸੁੱਖੀ ਕੌਣ ਆ, ਮੈਂ ਤੁਹਾਨੂੰ ਦੱਸਦਾ ਬਈ। ਆਹ ਜਿਹੜਾ ਮਰਡਰ ਕੀਤਾ ਗਿਆ ਨਾ ਧਰਮ ਦੇ ਨਾਮ ਦੇ ਉੱਤੇ ਗੁਰਦੁਆਰੇ ਦੇ ਵਿੱਚ ਐਸ ਮੁੰਡੇ ਦਾ, ਇਹ ਮੁੰਡਾ ਕੋਈ ਬੇਅਦਬੀ ਨਹੀਂ ਸੀ ਕਰਨ ਆਇਆ ਵੀਰੋ। ਇਹਦਾ ਮਰਡਰ ਪ੍ਰੀ ਪਲੈਨਡ ਕੀਤਾ ਗਿਆ। ਇਹ ਮੁੰਡਾ ਕੋਈ ਬੇਅਦਬੀ ਨਹੀਂ ਸੀ ਕਰਨ ਆਇਆ। ਇਸ ਮੁੰਡੇ ਦਾ ਨਾਮ ਵਿਸ਼ਾਲ ਕਪੂਰ ਏ, ਜਿਹੜਾ ਕਿ ਦਿੱਲੀ ਦਾ ਰਹਿਣ ਵਾਲਾ ਸੀ। ਪਰ ਇੱਕ ਧਰਮ ਦੇ ਠੇਕੇਦਾਰ ਨੇ, ਇੱਕ ਦੱਲੇ ਕਿਸਮ ਦੇ, ਗੁੰਡੇ ਕਿਸਮ ਦੇ ਨੰਗ ਨੇ ਐਸ ਬੰਦੇ ਨੂੰ ਆਪਣੀ ਸਿਰਫ, ਐਸ ਜਾਣੀ ਗਰੀਬ ਨੂੰ, ਐਸ ਅਨਾਥ ਬੱਚੇ ਨੂੰ ਆਪਣੀ ਸਿਰਫ ਫੋਕੀ ਬੱਲੇ ਬੱਲੇ ਵਾਸਤੇ ਐਸ ਨੰਗ ਕਿਸਮ ਦੇ ਬੰਦੇ ਨੇ ਇਹਦਾ ਕਤਲ ਕੀਤਾ ਵੀਰੋ। ਪ੍ਰੀ ਪਲੈਨਡ ਕੀਤਾ ਐਸ ਦੱਲੇ ਨੇ ਇਹਦਾ ਕਤਲ, ਪ੍ਰੀ ਪਲੈਨਡ। ਇਹ ਮੁੰਡਾ ਕੋਈ ਬੇਅਦਬੀ ਨਹੀਂ ਸੀ ਕਰਨ ਆਇਆ, ਪ੍ਰੀ ਪਲੈਨਡ ਮਰਡਰ। ਇਹ ਨਸ਼ੇੜੀ ਨੇ, ਹਰਾਮ ਦੇ ਨੇ, ਦੱਲੇ ਨੇ। ਕਿਹੜੇ ਕਿਹੜੇ ਤਗਮੇ ਮੈਂ ਇਹਦੇ ਗਲ ਦੇ ਵਿੱਚ ਪਾਵਾਂ? ਨਿਹੰਗਾਂ ਦੇ ਬਾਣੇ ਦੇ ਵਿੱਚ ਇਹ ਇੱਕ ਗੁੰਡਾ ਏ, ਨਸ਼ੇੜੀ ਏ, ਸਿਰੇ ਦਾ, ਸਿਰੇ ਦਾ ਨਸ਼ੇੜੀ ਇਹ। ਮੈਂ ਇਹਨੂੰ ਹਨਾ ਬਹੁਤ ਚੰਗੀ ਤਰੀਕੇ ਨਾਲ ਜਾਣਦਾ, ਇਹਦਾ ਕੰਮ ਕੀ ਏ। ਬੇਮਤਲਬ ਇਹ ਮੁੱਦੇ ਚੱਕਣੇ ਤੇ ਧਰਮ ਦੇ ਨਾਮ ਦੇ ਉੱਤੇ ਪੈਸੇ ਇਕੱਠੇ ਕਰਨੇ ਇਹਦਾ ਧੰਦਾ ਆ। ਕੇ ਜਾਵਾਂਗਾ, ਕਿਸੇ ਨੂੰ ਤਾਂ ਡਰਾ ਕੇ ਪੈਸੇ ਲੈ ਲੈਂਦਾ, ਤੇ ਜਿਹੜਾ ਕੋਈ ਇਹਨਾਂ ਤੋਂ ਡਰਦਾ ਨਹੀਂ ਹੈਗਾ ਨਾ, ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਪੈਸੇ ਲੈਂਦਾ। ਇਹ ਕਿੱਦਾਂ ਠੱਗਦਾ, ਤੁਹਾਨੂੰ ਸਾਰਾ ਕੁਝ ਦੱਸ ਕੇ ਜਾਵਾਂਗਾ ਅੱਜ ਬਾਈ। ਪਰ ਪਹਿਲਾਂ ਮੇਰਾ ਸਵਾਲ ਆ ਬਾਈ ਸਾਰੇ ਉਹਨਾਂ ਜਾਣਿਆਂ ਨੂੰ, ਸਾਰੀ ਆਪਣੀ ਸਿੱਖ ਕੌਮ ਨੂੰ, ਸਿੱਖ ਕਮਿਊਨਿਟੀ ਨੂੰ, ਖਾਸ ਕਰਕੇ ਜਿਹੜੇ ਅਸਲੀ ਨਿਹੰਗ ਸਿੰਘ ਆ, ਕਿ ਕੀ ਤੁਹਾਨੂੰ ਨਹੀਂ ਪਤਾ ਕਿ ਇਸ ਬੰਦੇ ਨੇ ਪ੍ਰੀ ਪਲੈਨਡ ਮਰਡਰ ਕੀਤਾ? ਤੁਹਾਨੂੰ ਨਹੀਂ ਦੀਂਹਦਾ? ਤੁਹਾਨੂੰ ਕਿਸੇ ਨੂੰ ਨਹੀਂ ਪਤਾ? ਤੁਹਾਡੇ ਮੂੰਹ ਦੇ ਵਿੱਚ ਘੁੰਗਣੀਆਂ ਕਿਉਂ ਪੈ ਗਈਆਂ? ਹਰ ਇੱਕ ਦੇ ਕਿਉਂ ਪਈਆਂ? ਕੋਈ ਨਹੀਂ ਬੋਲਿਆ ਜੀ, ਕੋਈ ਇੱਕ ਵੀ ਨਹੀਂ ਬੋਲਿਆ। ਸਿੱਧਾ ਗੜਕ ਕੇ ਮਾਂ ਦਾ ਪੁੱਤ ਨਾ ਮੈਂ ਕੋਈ ਨਿਹੰਗ ਸਿੰਘ ਦੇਖਿਆ ਤੇ ਨਾ ਆਪਣਾ ਕੋਈ ਪੰਜਾਬੀ ਦਲੇਰ ਜਿਹੜਾ ਸਿੱਖ, ਜਿਹੜਾ ਕਹਿੰਦਾ ਕਿ ਅਸੀਂ ਸਿੱਖ ਕੌਮ ਨੂੰ ਪ੍ਰੈਜ਼ੈਂਟ ਕਰਦੇ ਆਂ, ਮੈਂ ਨਹੀਂ ਦੇਖਿਆ ਵੀਰੋ। ਬੱਚਾ ਵਿਸ਼ਾਲ ਕਪੂਰ, ਦਿੱਲੀ ਦਾ ਅਨਾਥ ਬੱਚਾ ਜੀ।
ਮੈਨੂੰ ਇਹ ਕਿਹਾ ਸੀਗਾ।
ਇਹਦੀ ਗੱਲ ਨੂੰ ਸੁਣੋ ਧਿਆਨ ਨਾਲ, ਫਿਰ ਆਪਾਂ ਗੱਲ ਕਰਦੇ ਆਂ।
ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਜਾਨ ਬਚਾਏਗਾ ਆਪਣੀ ਬਚਾਏਗਾ।
ਸੁਣਿਓ ਜਰਾ।
ਹਾਂਜੀ, ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤਾਂ ਤੁਸੀਂ ਸੀਗੇ।
ਇਹ ਵਿੱਚ ਕਹਿੰਦਾ ਹਨਾ ਜੀ ਕਿ ਸੁੱਖੀ ਨੇ ਮੈਨੂੰ ਇਹ ਕਿਹਾ ਸੀ ਤੇ ਸੁੱਖੀ ਤਾਂ ਤੁਸੀਂ ਸੀਗੇ, ਪਰ ਅਜੇ ਤੱਕਰ ਕਿਸੇ ਨੂੰ ਇਹ ਨਹੀਂ ਪਤਾ ਲੱਗਾ ਕਿ ਸੁੱਖੀ ਹੈ ਕੌਣ ਏ। ਅਸਲੀ ਮਾਸਟਰ ਮਾਈਂਡ ਤਾਂ ਵੀਰ ਮੇਰਿਓ ਸੁੱਖੀ ਹੈ ਨਾ, ਜਿਹਨੇ ਇਹਨੂੰ ਘੱਲਿਆ 2-3 ਹਜ਼ਾਰ ਰੁਪਈਆ ਦੇ ਕੇ ਕਿ ਤੂੰ ਇਦਾਂ ਕਰਦੇ ਇਦਾਂ ਹਨਾ। ਸੁੱਖੀ ਕੌਣ ਆ ਮੈਂ ਤੁਹਾਨੂੰ ਦੱਸਦਾ, ਮੈਂ ਜਾਣਦਾ ਸੁੱਖੀ ਨੂੰ। ਤੇ ਮੈਂ ਹਨਾ ਪੰਜਾਬ ਪੁਲਿਸ ਨੂੰ, ਜਿਨ੍ਹਾਂ ਦੇ ਕੋਲ ਇਹਦਾ ਰਿਮਾਂਡ ਏ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਤੁਸੀਂ ਖੁਦ ਪਤਾ ਲਾਉਣੇ ਚਾਹੁੰਦੇ ਆ ਕਿ ਸੁੱਖੀ ਹੈ ਕੌਣ ਆ, ਤਾਂ ਇਹਨੂੰ ਮੰਗੂ ਨੂੰ ਨੰਗਾ ਕਰ ਲਈਓ ਤੇ ਉੱਤੇ ਹਨਾ ਤੇਲ ਲਾ ਕੇ ਪਟੇ ਫੇਰੋ, ਦੇਖਿਓ ਤੁਹਾਨੂੰ ਕਿੱਦਾਂ ਦੱਸਦਾ ਸੁੱਖੀ ਕੌਣ ਆ। ਤੇ ਜੇ ਤਦ ਵੀ ਨਾ ਦੱਸੂ ਤਾਂ ਇਹਨੂੰ ਹਨਾ ਚਿੱਟਾ ਪਿਲਾ ਦਈਓ, ਦੇਖਿਓ ਕਿੱਦਾਂ ਓਵਰਡੋਜ਼ ਦੇ ਵਿੱਚ ਦੱਸਦਾ ਤੁਹਾਨੂੰ ਕਿ ਸੁੱਖੀ ਕੌਣ ਆ। ਕਿਉਂਕਿ ਇਹਨੂੰ ਜੀ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਜੀ, ਇਹ ਇੱਕ ਕ੍ਰਿਮੀਨਲ ਬੰਦਾ, ਜਾਣੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇਹ ਇੱਕ ਨਸ਼ੇੜੀ ਆ ਜੀ। ਇਹਦੇ ਉੱਤੇ ਚੋਰੀ ਦੇ ਜਾਣੀ ਇਹਦੇ ਉੱਤੇ 9 ਪਰਚੇ ਅੱਜ ਤੱਕ ਦਰਜ ਵਾ, ਜਿਹਦੇ ਵਿੱਚੋਂ ਚੋਰੀ, ਚਿੱਟਾ, ਸਮੈਕ, ਠੱਗੀਆਂ, ਇਹ ਸਾਰੇ ਲੜਾਈ ਝਗੜੇ ਦੇ ਤੇ ਅਸਲੇ ਤੱਕਰ ਦੇ 9 ਪਰਚੇ ਇਹਦੇ ਉੱਤੇ ਦਰਜ ਵਾ ਜੀ। ਇਹਨੇ ਆਪਣਾ ਹਨਾ ਗੁੰਡਾਪਨ ਛੁਪਾਉਣ ਵਾਸਤੇ ਆ ਜਿਹੜਾ ਮੰਗੂ ਜਿਹਾ ਰਮਨ ਆ ਇਹਦਾ ਨਾਮ ਉਦਾਂ, ਇਹਨੇ ਨਿਹੰਗ ਸਿੰਘਾਂ ਦਾ ਬਾਣਾ ਪਾ ਲਿਆ, ਪਰ ਅੰਦਰੋਂ ਤਾਂ ਉਹ ਗੁੰਡਾ ਸੀ। ਉਹਦਾ ਇੱਕੋ ਹੀ ਕੰਮ ਆ ਜੀ, ਸਿਰਫ ਪਬਲਿਸਿਟੀ, ਠੀਕ ਆ ਜੀ, ਇਹੋ ਜਿਹੇ ਹੀ ਜਾਣੀ ਗੱਲਾਂ ਕਰਨੀਆਂ ਤੇ ਲੋਕਾਂ ਤੋਂ ਪੈਸੇ ਲੈਣੇ, ਠੀਕ ਆ। ਜਿੰਨੇ ਮੁੱਦੇ ਚੱਕੇ ਅੱਜ ਤੱਕ ਦੱਸ ਦੋ, ਉਹਨੇ ਕਿਹੜਾ ਚੱਜ ਸਵਾਦ ਦੀ ਕੋਈ ਵੀ ਗੱਲ ਕੀਤੀ ਹੈ, ਤੁਹਾਨੂੰ ਸਭ ਨੂੰ ਪਤਾ ਹੈ। ਕ੍ਰਿਮੀਨਲ ਰਿਕਾਰਡ ਦਾ ਬੰਦਾ, ਠੀਕ ਆ ਜੀ। ਤੇ ਜਿਹੜਾ ਕੋਈ ਨਹੀਂ ਆ ਨਾ ਉਹਦੇ ਹੱਥ ਆਉਂਦਾ, ਜਾਣੀ ਕੋਈ ਨਹੀਂ ਇਹਨਾਂ ਦੀ ਮੰਨਦਾ, ਤਾਂ ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਇਹ ਪੈਸਾ ਕਿੱਦਾਂ ਹੜੱਪਦਾ ਰਿਹਾ। ਮੇਰੇ ਵਰਗੇ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਇਹਨੇ ਮੈਨੂੰ ਫੋਨ ਕੀਤਾ ਸੀ ਜੀ, 2020 ਦੀ ਗੱਲ ਵਾ ਇਹ ਵੀਰੋ। 2020 ਦੇ ਵਿੱਚ ਉਦੋਂ ਇਹ ਮੈਨੂੰ ਕਹਿੰਦਾ ਕਿ ਇਹ ਬਾਬਾ ਜੀ ਸੱਦਦਾ ਹੁੰਦਾ ਕਿ ਬਾਬਾ ਜੀ ਤੁਸੀਂ ਮੇਰੀ ਕਿਤੇ, ਪਰ ਮੈਂ ਐਡਾ ਵੱਡਾ ਸਿੱਖ ਕੌਮ ਲਈ ਕੰਮ ਕੀਤਾ, ਮੰਗੂ ਮੱਠ ਵਾਲਾ ਜਿਹੜਾ ਝੰਡੇ ਵਾਲਾ ਸੀ, ਕਿ ਤੁਸੀਂ ਮੇਰਾ ਇੱਕ ਵਾਰੀ ਨਾਂ ਲੈ ਦਿਓ, ਤੁਹਾਨੂੰ ਦੁਨੀਆ ਬਹੁਤ ਸੁਣਦੀ ਹੈ। ਤੇ ਮੈਂ ਇਹਨੂੰ ਕਿਹਾ ਕਿ ਬਾਈ ਤੇਰਾ ਨਾਮ ਬਥੇਰਾ ਹੋ ਗਿਆ, ਹਰ ਚੈਨਲ ਤੇ ਤੂੰ ਆਉਂਦਾ ਆ, ਜਦੋਂ ਨੈਕਸਟ ਕੋਈ ਚੰਗਾ ਮੇਰੇ ਮਨ ਨੂੰ ਲੱਗਾ ਤਾਂ ਮੈਂ ਜ਼ਰੂਰ ਲੈ ਦਾਂਗਾ। ਫਿਰ ਜੀ ਇਹਨੇ ਮੈਨੂੰ ਫੋਨ ਕਰਨਾ, ਇਮੋਸ਼ਨਲ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਕਿ ਬੱਚਿਆਂ ਦੀ ਫੀਸ ਹੈ ਨਹੀਂ, ਸਾਡੀ ਕੋਈ ਹਨਾ ਪਹਿਚਾਣ ਨਹੀਂ ਹੈਗੀ, ਇਦਾਂ ਬਹੁਤ ਗੱਲਾਂ ਮੈਂ ਤੁਹਾਨੂੰ ਸੁਣਾ ਸਕਦਾ ਇਹਦੀਆਂ। ਤੇ ਮੁੜ ਕੇ ਬੱਚਿਆਂ ਦੀ ਫੀਸ ਦਾ ਇਹਨੇ ਕਰਨਾ ਸ਼ੁਰੂ ਕਰ ਦਿੱਤਾ ਕਿ ਜੀ ਮੇਰਾ ਬੜਾ ਔਖਾ ਚੱਲਦਾ। ਆਹ ਦੇਖਿਓ, ਮੈਂ ਸੁਣਾਉਣਾ ਤੁਹਾਨੂੰ ਕਿੱਦਾਂ ਪੈਸੇ ਲੈਂਦਾ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਹਾਂਜੀ, ਫੋਨ ਕੀਤਾ ਸੀ ਤੁਸੀਂ?
ਮੈਂ ਕਿਹਾ ਫੀਸ ਜਮ੍ਹਾਂ ਕਰਾਤੀ ਜੀ?
ਨਹੀਂ, ਮੈਂ ਹਨਾ 2 ਦਿਨ ਬਾਹਰ ਆ, ਪਰ ਮੈਂ ਫਿਰ ਵੀ ਕੋਸ਼ਿਸ਼ ਕਰਾਂਗਾ, ਮੈਂ ਵਿੱਚ ਜੇ ਹੋ ਸਕਿਆ ਤਾਂ, ਨਹੀਂ ਤਾਂ ਮੈਂ ਆ ਕੇ ਜ਼ਰੂਰ ਕਰਾ ਦਾਂਗਾ।
ਠੀਕ ਆ।
ਤੇ ਮੈਂ ਕਿਸੇ ਜਾਣੀ ਕੋਈ ਕਿਤੇ ਬਿਜ਼ੀ ਸੀਗਾ ਤਾਂ ਮੇਰੇ ਤੋਂ ਫੋਨ ਨਹੀਂ ਚੱਕ ਹੋਇਆ।
ਚਲੋ ਕੋਈ
ਠੀਕ ਹੈ ਨਾ, ਤੇ ਉਹ ਕੰਮ ਹੋ ਜਾਊ, ਉਹ ਮੈਂ ਕਿਹਾ ਹੋ ਜਾਊਗਾ।
ਕਰਾ ਦਿਓ।
ਠੀਕ ਆ ਜੀ, ਜਾਣੀ ਇਮੋਸ਼ਨਲ ਬਲੈਕਮੇਲ ਕਰਕੇ ਕਿ ਸਾਡਾ ਸਿੱਖ ਕੌਮ ਨਹੀਂ ਸਵਾਰਦੀ, ਮੇਰੇ ਤਾਂ ਬੱਚਿਆਂ ਦੀ ਫੀਸ ਵੀ ਨਹੀਂ। ਚਲੋ ਇਸ ਗੱਲ ਨੂੰ ਵੀ ਛੱਡੋ, ਬੰਦਾ ਹੋ ਹੀ ਜਾਂਦਾ, ਕਿਉਂਕਿ ਉਦੋਂ ਮੈਂ ਨਵਾਂ ਨਵਾਂ ਆਇਆ ਸੀ ਜੀ ਫੇਸਬੁੱਕ ਦੇ ਉੱਤੇ, ਮੈਨੂੰ ਪਤਾ ਹੀ ਨਹੀਂ ਸੀ। ਮੈਂ ਵੀ ਇਹਨਾਂ ਨੂੰ ਯੋਧੇ ਸਮਝਦਾ ਸੀ ਕਿ ਖਰੇ ਚੰਗਾ ਹੀ ਕੰਮ ਕੀਤਾ ਹੋਊਗਾ, ਠੀਕ। ਤੇ ਫਿਰ ਉਸ ਤੋਂ ਬਾਅਦ ਦੇਖੋ ਇਹਨੇ ਮੇਰੇ ਪੇਜ ਦੇ ਉੱਤੇ ਸਰਚ ਮਾਰੀ ਕਿ ਮੇਰੇ ਦਣੀ ਮੈਂ ਜੀ ਵੀਡੀਓ ਪਾਉਂਦਾ ਹੁੰਦਾ ਜਾਂ ਜਿਹੜੀਆਂ ਅਵਾਰਾ ਪਸ਼ੂ ਆ ਹਨਾ, ਗਾਵਾਂ ਛੱਡੀਆਂ ਲੋਕਾਂ, ਆਹ ਟੈਕਸ ਵੀ ਵਸੂਲਿਆ ਜਾਂਦਾ ਇਹਨਾਂ ਦੇ ਉੱਤੇ, ਇਹਨਾਂ ਦੇ ਗਲਾਂ 'ਚ ਰੇਡੀਅਮ ਪਾ ਦੇਣਾ, ਬੜਾ ਕੁਝ ਸਟਾਰਟਿੰਗ ਆਪਾਂ ਕੋਸ਼ਿਸ਼ ਕਰਦੇ ਰਹੇ, ਕੀਤੀ ਵੀ। ਇਹਨੇ ਜੀ ਉਹਦੇ ਤੋਂ ਮੈਨੂੰ ਆਹ ਫੋਨ ਲਾ ਲਿਆ ਕਿ ਅਸੀਂ ਜੀ ਗਾਵਾਂ ਦੇ ਰੱਸਿਆਂ ਦੇ ਵਿੱਚ ਜਾਣੀ ਗਾਵਾਂ ਇਕੱਠੀਆਂ ਕਰਨੀਆਂ। ਤੁਸੀਂ ਸੁਣੋ।
ਅੱਛਾ ਵੀਰੇ, ਇੱਕ ਨਾ ਹੁਣ ਤੈਨੂੰ ਗੱਲ ਕਹਿਣੀ ਆ ਵੀ ਮੈਂ ਨਾ ਸਾਰਾ ਵਿਚਾਰ ਬਣਾ ਲਿਆ ਤੇ ਸਾਰੇ ਸਿੰਘ ਵੀ ਇਕੱਠੇ ਹੋ ਗਏ ਆ। ਅਸੀਂ ਨਾ ਜਗ੍ਹਾ ਵੀ ਆਪਾਂ ਨੂੰ ਮਿਲ ਗਈ ਆ ਤੇ ਉੱਥੇ ਕਰਨੀਆਂ ਆਪਾਂ 100 ਗਾਈਆਂ ਇਕੱਠੀਆਂ, ਗਾਈਆਂ ਕੱਲੀਆਂ।
ਹਾਂਜੀ, 100 ਗਾਈਆਂ,
ਅੱਛਾ ਜੀ।
50 ਕਰਨੇ ਆ ਸਾਂਢ ਇਕੱਠੇ।
50 ਸਾਂਢ।
ਅੱਛਾ।
ਤੇ ਉਸ 100 ਗਾਈਆਂ ਤੇ 50 ਸਾਂਢ ਜਿਹੜੇ ਤੇ ਅਲੱਗ ਅਲੱਗ ਜਗ੍ਹਾ ਤੇ ਇਹ ਲੈ ਕੇ ਜਾਣੀ ਹੈ ਕਚਹਿਰੀ। ਬਹੁਤ ਤਕੜਾ ਬਣਿਆ ਹੈ ਤੇ ਉਹ ਜਿਹੜਾ ਫੈਡਰੇਸ਼ਨ ਦਾ ਪ੍ਰਧਾਨ ਗੋਸ਼ਾ ਹੈ ਨਾ, ਗੁਰਦੀਪ ਸਿੰਘ ਗੋਸ਼ਾ,
ਹਾਂਜੀ।
ਗੋਸ਼ਾ ਕੌਣ ਆ ਜੀ ਇਹ ਗੋਸ਼ਾ?
ਉਹਦਾ ਹੋਟਲ ਆ ਬੜਾ, ਹੋਟਲ ਗਈ ਨਾ, ਉਹਦਾ ਕੰਪਲੈਕਸ ਆ ਬੜਾ ਤਕੜਾ, ਇੱਥੇ ਸਟੇਸ਼ਨ ਦੇ ਕੋਲ ਵੱਡਾ ਮਾਲ ਆ ਬੜਾ ਤਕੜਾ।
ਅੱਛਾ।
ਤੇ ਗੱਡੀਆਂ ਦੀ ਸੇਵਾ ਲਾਤੀ ਆ ਉਹਨੂੰ, ਗੱਡੀਆਂ ਉਹ ਕਹਿੰਦਾ ਮੈਂ ਤੁਹਾਨੂੰ ਦੇ ਦੂੰਗਾ 10-15 ਜਿੰਨੀਆਂ ਚਾਹੀਦੀਆਂ।
ਉਹਨੇ
ਠੀਕ ਹੈ ਜੀ।
ਬੜੀਆਂ ਗੱਡੀਆਂ ਦਿੱਤੀਆਂ ਇਹਨੂੰ 15।
ਤੇ ਰੱਸੇ ਲਿਆਉਣੇ ਆ, ਰੱਸਿਆਂ ਦੀ ਸੇਵਾ ਬਾਬਾ ਹੁਣ ਤੈਨੂੰ ਲਾਉਣੀ ਆ। ਰੱਸੇ ਆਉਣੇ ਆ ਤੇ ਰੱਸਾ ਮੰਗਾਉਣਾ ਹੈ।
ਹਾਂਜੀ, ਜਾਣੀ ਇਹਨਾਂ ਦਾ ਹਨਾ।
ਤੁਸੀਂ ਦੇਖ ਲਓ ਵੀ ਮੇਰੇ ਹਿਸਾਬ ਦੇ ਨਾਲ ਆਹੀ 5-6 ਹਜ਼ਾਰ ਰੁਪਏ ਦਾ ਰੱਸੇ ਆਉਣੇ ਆ।
ਠੀਕ ਹੈ ਜੀ, ਲਾ ਦਿਓ, ਕੋਈ ਗੱਲ ਨਹੀਂ।
ਠੀਕ ਆ ਜੀ, ਫਿਰ
ਮੈਨੂੰ ਹੁਣ ਇਹ ਦੱਸੋ ਵੀ ਮੈਂ
ਆਪਾਂ ਇਹਨੂੰ ਹਨਾ ਜੀ ਇਹਦੀ ਗੱਲ ਮੰਨ ਲਈ। ਫਿਰ ਮੈਂ ਇਹਨੂੰ ਪੈਸੇ ਪਾਏ ਪਹਿਲਾਂ 100 ਰੁਪਈਆ ਇਹਦੇ ਅਕਾਊਂਟ 'ਚ। ਇਹਨਾਂ ਦਾ ਪੈਸੇ ਮੰਗਣ ਦਾ ਢੰਗ ਦੇਖਿਓ। 100 ਰੁਪਈਆ ਪਾਇਆ, ਆਹ ਵੀ ਸੁਣ ਲਓ।
ਹਾਂਜੀ, ਆ ਗਿਆ 100 ਰੁਪਈਆ।
ਆਇਆ?
ਫਿਰ ਮੈਂ 5000 ਪਾਤਾ।
ਠੀਕ ਆ, ਬਾਕੀ ਮੈਂ ਭੇਜਦਾ ਜੀ। ਮੈਂ ਤੁਹਾਨੂੰ ਨਾ ਜੀ 5000 ਰੁਪਈਆ ਘੱਲਣ ਲੱਗਾ ਜੀ।
ਮੈਂ ਜੀ ਇਹਨੂੰ 5000 ਰੁਪਈਆ ਘੱਲਿਆ ਇਹਦੀ ਘਰ ਵਾਲੀ ਦੇ ਜਾਣੀ ਅਕਾਊਂਟ ਦੇ ਵਿੱਚ। ਉਹਦਾ ਨਾਂ ਸੁਨੀਤਾ ਆ ਜੀ। ਉਹਦੇ ਅਕਾਊਂਟ 'ਚ ਆਪਣੇ ਪੇਟੀਐਮ ਤੋਂ 5100 ਰੁਪਈਆ ਉਹਦੇ ਅਕਾਊਂਟ 'ਚ ਉਸੇ ਟਾਈਮ ਘੱਲਿਆ। ਫਰਮਾਇਸ਼ ਤਾਂ 30-35 ਦੀ ਸੀਗੀ। ਠੀਕ ਆ ਜੀ। ਫਿਰ ਤੁਸੀਂ ਇਹ ਦੇਖੋ ਕਿ ਇਹਨੇ ਹਨਾ ਇੱਕ ਗਰੁੱਪ ਬਣਾ ਲਿਆ ਤੇ ਗਰੁੱਪ ਦੇ ਵਿੱਚ ਵੀ ਮੈਨੂੰ ਐਡ ਕੀਤਾ ਸੀ। ਮੈਂ ਤਾਂ ਜਾਣਦਾ ਸੁੱਖੀ ਕੌਣ। ਤੇ ਇਹ ਹਨਾ ਜਾਣੀ ਪੈਸੇ ਕਿਹੜੇ ਕਿਹੜੇ ਢੰਗਾਂ ਦੇ ਨਾਲ, ਇਹਨੇ ਕੋਈ ਗਾਵਾਂ ਨਹੀਂ ਇਕੱਠੀਆਂ ਕੀਤੀਆਂ, ਇਹਨੇ ਕੁਛ ਨਹੀਂ ਕੀਤਾ। ਆ ਗੋਸ਼ਾ ਜਿਹਦਾ ਨਾਂ ਲੈਂਦਾ, ਉਹਨੂੰ ਵੀ ਪੁੱਛ ਲਓ ਕਿ 15 ਗੱਡੀਆਂ ਭੇਜੀਆਂ ਸੀ ਤੈਂ। ਜਾਣੀ ਇਹ ਇਹਦਾ ਢੰਗ ਆ ਪੈਸੇ ਇਕੱਠੇ ਕਰਨ ਦਾ ਜੀ। ਇਹ ਇਹਦੀਆਂ ਹਨਾ ਗਰੁੱਪ ਦੇ ਵਿੱਚ ਮੈਂ ਇਹੋ ਜਿਹੀਆਂ ਵੀਡੀਓ ਚਿੱਟੇ ਪੀਂਦੇ ਦੀਆਂ, ਗੱਡੀ ਦੇ ਵਿੱਚ ਬੈਠ ਕੇ ਉਹ ਪਤਾ ਨਹੀਂ ਕਿਹੜੀ ਗੋਲੀ ਆ, ਉਹ ਜੀਭ ਥੱਲੇ ਰੱਖਦੇ, ਉਹ ਕਿੰਨੀਆਂ ਕਿੰਨੀਆਂ ਖਾਂਦੇ ਦੀਆਂ ਵੀਡੀਓ ਤੱਕਰ ਮੇਰੇ ਫੋਨ ਦੇ ਵਿੱਚ ਪਈਆਂ ਇਹਦੀਆਂ ਪਹਿਲੀਆਂ ਉਸ ਸਮੇਂ ਦੀਆਂ। ਇੱਕ ਦੋ ਰਿਕਵਰ ਹੋ ਗਈਆਂ, ਬਾਕੀ ਹੋ ਜਾਣਗੀਆਂ। ਤੇ ਤੁਸੀਂ ਹੋਰ ਦੇਖੋ, ਮੈਨੂੰ ਹਨਾ ਇਹ ਇਸ ਹਿਸਾਬ ਨਾਲ ਸਮਝਦਾ ਸੀ, ਇਹਨੂੰ ਪੁਲਿਸ ਚੱਕ ਕੇ ਲੈ ਗਈ ਤੇ ਘਰ ਵਾਲੀ ਨੂੰ ਨੰਬਰ ਮੇਰਾ ਦਿੱਤਾ ਹੋਇਆ, ਕਿਉਂਕਿ ਇੱਕ ਮੈਂ ਇਹਦੀ ਆਹ ਇਦਾਂ ਪੈਸੇ ਭੇਜ ਦਿੱਤੇ। ਤੁਸੀਂ ਦੇਖੋ, ਆਹ ਵੀ ਸੁਣ ਲਓ ਜਰਾ ਮਾੜੀ ਜਿਹੀ।
ਹੈਲੋ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਉਹ ਰਮਨਦੀਪ ਸਿੰਘ ਜੀ ਹੈ ਨਾ, ਮੰਗੂ ਮੱਠ ਵਾਲੇ ਨਿਹੰਗ ਜੀ।
ਹਾਂਜੀ।
ਹਾਂਜੀ, ਮੈਂ ਉਹਨਾਂ ਦੀ ਵਾਈਫ ਬੋਲਦੀ ਬਾਬਾ ਜੀ।
ਹਾਂਜੀ।
ਬਾਬਾ ਜੀ, ਘਰੇ ਨਾ 15-20 ਜਣੇ ਆਏ ਸੀਗੇ। ਤੇ ਉਹ ਨਾ ਰਮਨਦੀਪ ਨੂੰ ਫੜ ਕੇ ਲੈ ਗਏ ਆ। ਸਿਵਲ ਵਰਦੀ 'ਚ ਵੀ ਸੀਗੇ, ਕੁਝ ਵਰਦੀ ਦੇ ਵੀ ਸੀਗੇ। ਸਾਨੂੰ ਕਹਿੰਦੇ ਵੀ ਅਸੀਂ ਤੁਹਾਡੇ ਨੇੜੇ ਲੱਗਦੇ ਥਾਣੇ ਸਲੇਮ ਟਾਬਰੀ ਤੋਂ ਆਏ ਆ, ਪਰ ਪਤਾ ਸਾਨੂੰ ਲੱਗਦਾ ਨਹੀਂ ਵੀ ਕਿੱਥੇ ਲੈ ਕੇ ਗਏ ਨੇ, ਕਿੱਥੇ।
ਠੀਕ ਆ ਜੀ, ਜਾਣੀ ਉਹਨੂੰ ਵੀ ਮੇਰਾ ਨੰਬਰ ਦਿੱਤਾ। ਠੀਕ ਆ, ਕਿੱਡਾ ਕਿਤੇ ਮੈਂ ਡੀਸੀ ਲੱਗਾ ਤੇ ਤੇਰੇ ਵਰਗੇ ਦੇ ਉੱਤੇ ਮੈਂ ਹਨਾ, ਮੈਨੂੰ ਬਾਅਦ ਚ ਪਤਾ ਲੱਗਾ ਜੀ ਵੀਰੋ, ਇਹ ਕਿੱਡਾ ਇੱਕ ਨੰਬਰ ਦਾ ਗੁੰਡਾ ਕਿਸਮ ਦਾ ਬੰਦਾ ਆ ਜੀ। ਤੇ ਇਹਦਾ ਇੱਕੋ ਹੀ ਕੰਮ ਆ ਜੀ ਕਿ ਧਰਮ ਦੇ ਨਾਂ ਦੇ ਉੱਤੇ ਪੈਸਾ ਕਿੱਦਾਂ ਇਕੱਠਾ ਕਰਨਾ। ਉਹ ਬਾਣੇ ਦੇ ਅੰਦਰ ਗੁੰਡਾ ਆ ਇਹ ਗੁੰਡਾ। ਅਸਲੀ ਚਿਹਰਾ ਉਦਾਂ ਇਹਦਾ ਆਹ ਆ ਵੀਰੋ, ਆਹ ਆ ਅਸਲੀ ਚਿਹਰਾ।
ਗੁੰਡਾ ਆ ਜੀ ਇਹ। ਤੇ ਇਹ ਵੀ ਹੁਣ ਮੈਂ ਤੁਹਾਨੂੰ ਦੱਸ ਦਵਾਂ ਕਿ ਸੁੱਖੀ ਇਹਦਾ ਕੋਈ ਜਾਣ ਪਛਾਣ ਦਾ ਏ, ਇਹਦੇ ਗਰੁੱਪ ਵਿੱਚ ਹੁੰਦਾ ਸੀ। ਇਹਨੇ ਜ਼ਿਕਰ ਵੀ ਕੀਤਾ ਸੀ ਸੁੱਖੀ ਦਾ ਗਰੁੱਪ ਵਿੱਚ। ਮੈਂ ਬੇਸ਼ੱਕ ਦੀ ਡਿਲੀਟ ਕਰਤਾ ਗਰੁੱਪ, ਪਰ ਇਹਦਾ ਜਾਣ ਪਛਾਣ ਦਾ ਏ। ਤੇ ਤੁਸੀਂ ਇਹ ਦੇਖੋ ਵੀਰੋ ਕਿ ਇਹਨਾਂ ਨੇ ਰਲ ਕੇ ਉਸ ਇੱਕ ਜਾਣੀ ਮਾਨਸਿਕ ਜਿਹੜਾ ਸੱਚੀ ਦੇ ਵਿੱਚ ਅਨਾਥ ਬੱਚਾ NGO ਤੱਕੋਂ ਦੌੜਿਆ, ਸੱਚੀ 'ਚ ਡਿਸਟਰਬ ਨੂੰ 2-3 ਹਜ਼ਾਰ ਦਾ ਲਾਲਚ ਦੇ ਕੇ ਆਪਣੀ ਪਬਲਿਸਿਟੀ ਲਈ ਮਾਰ ਦਿੱਤਾ, ਪੈਸੇ ਇਕੱਠੇ ਕਰਨ ਵਾਸਤੇ ਧਰਮ ਦੇ ਨਾਮ ਦੇ ਉੱਤੇ, ਕਿਉਂਕਿ ਐਦਾਂ ਨੋਟ ਆਉਂਦਾ ਹੈ। ਇਹਨਾਂ ਨੇ ਪ੍ਰੀ ਪਲੈਨਡ ਇਹ ਮਰਡਰ ਕੀਤਾ। ਤੇ ਇਹ ਹਨਾ ਜੀ, ਆਹ ਤਾਂ ਸੱਚ ਸਾਡੇ ਹੁਣ ਬਿਲਕੁਲ ਸਾਹਮਣੇ ਆ, ਤਾਂ ਮੇਰਾ ਫਰਜ਼ ਬਣਦਾ ਸੀ ਤੁਹਾਡੇ ਅੱਗੇ ਬਿਲਕੁਲ ਕਲੀਅਰ ਕੱਟ ਸਾਫ਼-ਸਾਫ਼ ਗੱਲ ਰੱਖਣੀ। ਤੁਸੀਂ ਇਹ ਦੇਖੋ ਵੀਰੋ ਕਿ ਇਹ ਲੋਕ ਜਾਣੀ ਇਹੋ ਜਿਹੇ ਜਿਹੜੇ ਧਰਮ ਦੀ ਆੜ ਦੇ ਵਿੱਚ ਸਾਡੇ ਸਿਰਾਂ ਦੇ ਉੱਤੇ ਬੈਠੇ ਹੋ ਆ, ਇਹ ਸਿਰਫ ਆਪਣੀ ਪਬਲਿਸਿਟੀ ਤੇ ਨੋਟਾਂ ਦੀ ਖਾਤਰ ਅੱਜ ਤੱਕਰ 14 ਕਤਲ ਕਰ ਚੁੱਕੇ ਆ। ਬੇਅਦਬੀ ਦੇ ਨਾਂ ਦੇ ਉੱਤੇ ਅੱਜ ਤੱਕਰ 14 ਕਤਲ ਹੋ ਗਏ ਜੀ, ਤੇ ਅੱਜ ਤੱਕਰ ਕਿਸੇ ਇੱਕ ਦਾ ਵੀ ਇਨਸਾਫ ਦੱਸ ਦਿਓ ਕਿਤੇ ਮਿਲਿਆ ਹੋਵੇ ਤਾਂ। ਤੇ ਇਹਨਾਂ ਦਾ ਹਨਾ, ਇਹਨਾਂ ਦੀ ਸ਼ਹਿ ਕਿੱਦਾਂ ਪੈਂਦੀ ਆ ਇਹੋ ਜਿਹੇ ਕਤਲ ਕਰਨ ਦੀ? ਇਹੋ ਜਿਹੇ ਬੰਦੇ ਕਿਉਂ ਚੁਣਦੇ ਆ? ਤੁਸੀਂ ਕਹਿੰਦੇ ਹੋ ਨਾ ਜੀ, ਬੇਅਦਬੀ ਕਰਨ ਮੰਦਬੁੱਧੀ ਆਉਂਦੇ ਆ, ਇਹ ਮਾਨਸਿਕ ਰੋਗੀ ਆਉਂਦੇ ਆ। ਇਹ ਸੱਚੀ ਚ ਇਹੋ ਜਿਹੇ ਬੰਦੇ ਲੈ ਕੇ ਆਉਂਦੇ ਆ ਵੀਰੋ। ਇਹ 2-3 ਹਜ਼ਾਰ ਦਾ ਲਾਲਚ ਦੇ ਕੇ ਤੁਹਾਨੂੰ ਲੱਗਦਾ ਉਹ ਬੰਦਾ ਕਿਸੇ ਬੰਨਿਓਂ ਵੀ? ਇਹ ਲੈ ਕੇ ਆਉਂਦੇ, ਇਹ ਤਿਆਰ ਕਰਦੇ ਆਪਣੀ ਪਬਲਿਸਿਟੀ ਵਾਸਤੇ, ਪੈਸਾ ਇਕੱਠਾ ਕਰਨ ਵਾਸਤੇ। ਇਹਨੂੰ ਪਤਾ ਸੀ ਕਿ ਆਹ ਸ਼ੰਭੂ ਬਾਰਡਰ ਦੇ ਉੱਤੇ ਇੱਕ, ਉਹ ਵੀ ਇੱਕ ਗਰੀਬ ਮਾਰ ਕੇ ਵੱਢ ਕੇ ਜਦੋਂ ਟੰਗਿਆ ਸੀ, ਉਹ 'ਚ ਕਿਸੇ ਨੂੰ ਸਜ਼ਾ ਹੋਈ? ਆ ਬਰਗਾੜੀ ਵਾਲੇ 'ਚ ਕਿਸੇ ਨੂੰ ਸਜ਼ਾ ਹੋਈ? ਇਹਨੂੰ ਤਾਂ ਇਹ ਵੀ ਪਤਾ ਕਿ ਆ ਪਰਵਾਨੇ ਨੇ ਕਪੂਰਥਲੇ ਆ ਕੇ ਮੁੰਡਾ ਮਰਵਾਤਾ ਸੀ, ਉਹ ਵੀ ਸੜਕਾਂ ਤੇ ਘੁੰਮਦਾ ਸੀ, ਉਹ ਵੀ ਵਿਚਾਰਾ ਡਿਸਟਰਬ ਸੀਗਾ, ਸੱਚੀ ਦੇ ਵਿੱਚ ਮਰਵਾਇਆ ਸੀ, ਹਨਾ। ਇਹਦੇ ਵਰਗਿਆਂ ਨੂੰ ਪਤਾ ਆ ਕਿ ਜੀ ਇਹਦੇ 'ਚ ਸਜ਼ਾ ਨਹੀਂ ਹੁੰਦੀ, ਪੈਸੇ ਆਉਂਦੇ ਆ। ਤੇ ਇਹ ਲੋਕ ਆਪ ਮਰਵਾਉਂਦੇ ਆ ਜੀ ਆਪਣੀ ਫੋਕੀ ਬੱਲੇ ਬੱਲੇ ਵਾਸਤੇ। ਅੱਜ ਦੇ ਸਮੇਂ ਦੇ ਵਿੱਚ ਹਨਾ ਵੀਰ ਮੇਰਿਓ, ਆਹ ਦੇਖੋ ਅਸਲੀ ਹਨਾ, ਮੈਨੂੰ ਗੁਰੂ ਦਾ ਸਿੱਖ ਹਨਾ, ਜਿਹੜਾ ਸੱਚੀ ਚ ਨਿਹੰਗ ਸਿੰਘ, ਮੈਨੂੰ ਅਜੇ ਤੱਕਰ ਦਿਸਿਆ ਨਹੀਂ ਕਿ ਤੁਹਾਨੂੰ ਦੀਂਹਦਾ ਨਹੀਂ ਆਹ ਕਿੱਦਾਂ ਦੇ ਬੰਦੇ, ਕੋਈ ਇਹੋ ਜਿਹਾ ਨਹੀਂ ਦਿਸਿਆ ਜਿਹੜਾ ਬਾਬਰ ਕੇ ਇਹਦੇ ਵਿਰੁੱਧ ਦੇ ਉੱਤੇ ਬੋਲਿਆ ਹੋਵੇ।
ਤੇ ਇਹੋ ਜਿਹੇ ਗੁੰਡੇ ਆ ਨਾ, ਬਾਣਾ ਪਾ ਕੇ ਆਹ ਕਾਰੇ ਹੁੰਦੇ ਆ ਜੀ। ਇਹਨਾਂ ਦਾ ਹਨਾ ਇਹ ਪਨਾਹਗਾਰ ਹੀ ਕਹਿ ਲਓ। ਜਿੱਦਾਂ ਗੈਂਗਸਟਰ ਸਾਡੇ ਤੇ ਲੀਡਰ ਬਣੇ ਫਿਰਦੇ, ਠੀਕ ਆ ਨਾ? ਪਹਿਲਾਂ ਗੈਂਗਸਟਰ ਰਹੇ ਆ, ਹੁਣ ਮਾਂ ਬੋਲੀ ਦੇ ਰਖਵਾਲੇ ਆ, ਹਨਾ, ਲੀਡਰ ਇਹ ਬਣਦੇ। ਮੈਂ ਤੁਹਾਨੂੰ 2019 ਦਾ ਅੰਕੜਾ ਦੱਸ ਦਿੰਦਾ, 54% ਰੇਪਿਸਟ ਵਿੱਚ ਕ੍ਰਿਮੀਨਲ ਵਾ, ਗੁੰਡੇ ਆ, ਕਤਲ ਦੇ ਮਾਮਲੇ ਉਹਨਾਂ ਦੇ ਦਰਜ ਵਾ, ਜਿਹੜੇ ਸਾਡੇ ਸੈਂਟਰ ਤੇ ਬੈਠੇ ਆ। 19 ਦਾ ਅੰਕੜਾ ਹੈ, 54% ਵਾ। ਇਹ ਜੀ ਸਾਡੇ ਤੇ ਰਾਜ ਕਰਦੇ ਆ। ਇਹ ਸਾਡੇ ਯੋਧੇ ਆ ਜੀ। ਆਹ ਯੋਧਾ ਜੀ ਹੁਣ ਤੁਹਾਡਾ, ਇਹਦੇ ਫੁੱਲਾਂ ਦੀ ਵਰਖਾ ਪਾਓ, ਇਹ ਯੋਧਾ ਆ ਜੀ। ਆਹ ਆ ਜੀ ਸਾਡਾ ਸਮਾਜ। ਤੇ ਸਮਾਜ ਬਦਲਣਾ ਦੱਸੋ ਕਿੱਥੋਂ? ਕਿੱਦਾਂ ਬਦਲਣਾ ਸਮਾਜ ਜੀ? ਆਹ ਯੋਧੇ ਆ ਸਾਡੇ। ਬਹੁਤ ਆ ਜੇ, ਪਰ ਅੱਜ ਇਹਦੀ ਗੱਲ ਹੀ ਆ। ਦੱਸੋ ਤੁਸੀਂ ਬਾਈ। ਬਾਈ, ਮੈਂ ਤਾਂ ਆਪਣਾ ਫਰਜ਼ ਅਦਾ ਕਰ ਚੱਲਾਂ ਤੇ ਇੱਕ ਹਨਾ ਬੇਨਤੀ ਜ਼ਰੂਰ ਕਰਕੇ ਚੱਲਾਂ, ਸਾਰਿਆਂ ਦੇ ਅੱਗੇ ਬੇਨਤੀ ਆ, ਜਿਹੜਾ ਸੱਚੀਂ ਦੇ ਵਿੱਚ ਨਿਹੰਗ ਸਿੰਘ ਵਾ, ਉਹ ਬਾਈ ਇਦਾਂ ਦਿਆਂ ਤੇ ਬੋਲਿਆ ਕਰੋ। ਤੇ ਸਰਕਾਰ ਨੂੰ ਵੀ ਬੇਨਤੀ ਆ, ਇਹਦੇ ਚੰਗਾ ਘੋਟਣਾ ਫੇਰਿਓ, ਜਿਹੜੀ ਜੇਲ੍ਹ 'ਚ ਵੀ ਜਾਊਗਾ, ਇਹਨੂੰ ਦੱਸ ਦਈਓ, ਕਿਉਂਕਿ ਇੱਕ ਇਹ ਧਰਮਾਂ ਦੇ ਨਾਂ ਦੇ ਉੱਤੇ ਰਾਜਨੀਤੀਆਂ ਕਰਦੇ ਆ।